ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਦਿਖਾਉਣੇ ਆ ਵੱਖਰੀ ਗਾਂ, ਠੀਕ ਹੈ ਜੀ, ਮੀਣੀ ਆ ਸਿੰਗਾਂ ਤੋਂ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਠੀਕ ਹੈ ਜੀ। ਮੈਂ ਤਾਂ ਪਹਿਲੀ ਵਾਰ ਦੇਖੀ, ਜੇ ਤੁਸੀਂ ਦੇਖੀ ਹੋਈ ਤਾਂ ਕਹਿ ਨਹੀਂ ਸਕਦੇ ਜੀ, ਠੀਕ ਹੈ ਜੀ। ਮੱਝਾਂ ਤਾਂ ਮੈਂ ਬਹੁਤ ਦੇਖੀਆਂ ਸੀ, ਪਰ ਗਾਂ ਪਹਿਲੀ ਵਾਰ ਦੇਖੀ ਹੈ ਜੀ, ਠੀਕ ਹੈ ਜੀ। ਤੇ ਨਾ ਸਿੰਗ ਵੱਜਣ ਦਾ ਡਰ ਤੇ ਨਾ ਲੈਣਾ ਨਾ ਦੇਣਾ। ਬਾਈ ਕਹਿੰਦਾ ਸਿੰਗ ਵੀ ਹਿਲਦੇ ਆ। ਬਾਕੀ ਆਪਾਂ ਕਰਦੇ ਹਾਂ ਜੀ ਬਾਈ ਨਾਲ ਗੱਲਬਾਤ ਆਪਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਭਰਾ ਆਪਣਾ?
ਲਾਲਾ ਵੀਰੇ।
ਠੀਕ ਹੈ ਜੀ।
ਪਿੰਡ ਬੁੱਟਰ, ਜ਼ਿਲ੍ਹਾ ਮੋਗਾ।
ਨੰਬਰ ਵੀ ਦੱਸ ਦਿਓ ਜੀ।
6284410416।
ਠੀਕ ਹੈ ਜੀ। ਬਾਈ, ਕਿੰਨਾ ਕੁ ਟਾਈਮ ਹੋ ਗਿਆ ਆਪਣੀ ਇਹ ਗਾਂ ਲਿਆਂਦੀ ਨੂੰ ਆਪਣੇ ਕੋਲ?
ਇਹ ਆਪਾਂ ਪਹਿਲੇ ਨਹੀਂ ਲਿਆਂਦੀ ਸੀਗੀ ਬਾਈ, ਦੂਜੇ ਸੂਏ ਵਾਸਤੇ ਗੱਭਣ ਆ, 7 ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਬਾਈ ਸਿੰਗ ਸੁੰਗ ਕਿਵੇਂ ਹਿਲਦੇ ਤੇ?
ਸਿੰਗ ਹਿਲਦੇ ਆ, ਦੋਨੇ ਹੀ ਹਿਲਦੇ ਆ ਬਾਈ ਸਿੰਗ, ਦੂਜਾ ਵੀ ਹਿਲਦਾ ਵਾ।
ਠੀਕ ਹੈ ਜੀ।
ਮੱਝਾਂ ਵਰਗੀ ਆਉਂ ਵੀ ਜਿਵੇਂ ਕੋਈ ਵਾਸਤਾ ਨਹੀਂ ਲੈ, ਜਿਵੇਂ ਮਰਜ਼ੀ ਬੈਠੀ ਆ, ਜਿੱਧਰ ਦੀ ਮਰਜ਼ੀ ਬੈਠੀ ਆ।
ਠੀਕ ਹੈ ਜੀ, ਠੀਕ ਹੈ ਜੀ।
ਮੱਝਾਂ ਵਾਂਗੂ ਖੜ ਜਾਂਦੀ ਆ ਪੂਛ ਚੱਕ ਕੇ।
ਠੀਕ ਹੈ ਜੀ। ਬਾਈ ਜੀ ਨੇ ਸੇਲ ਤਾਂ ਨਹੀਂ ਕਰਨੀ ਸੀ ਵੈਸੇ, ਮੈਂ ਬਾਈ ਜੀ ਨੂੰ ਕਹਿਤਾ, ਮੈਂ ਕਿਹਾ ਬਾਈ ਜੀ ਆਪਾਂ ਲੋਕਾਂ ਨੂੰ ਦਿਖਾਉਣੀ ਆ ਤੇ ਵੀਡੀਓ ਬਣਾਉਣ ਦੀ ਖਾਤਰ, ਤਾਂ ਕਰਕੇ ਬਾਈ ਨੂੰ ਪੁੱਛ
ਵੱਡੀ ਬਹੁਤ ਆ, ਜਿਵੇਂ ਪੂਰੀ ਆਉਂਦੀ ਆ ਯਾਨੀ ਕਿ ਮੇਰੇ।
ਠੀਕ ਹੈ ਜੀ। ਹਾਂਜੀ ਬਾਈ, ਸੇਲ ਸੂਲ ਨਹੀਂ ਕਰਨੀ ਜੀ ਇਹ?
ਸੇਲ ਤਾਂ ਨਹੀਂ ਕਰਨੀ, ਆਪਾਂ ਤਿਆਰ ਕਰਾਂਗੇ, ਤਿਆਰ ਕਰਕੇ ਵੇਖਾਂਗੇ।
ਠੀਕ ਹੈ ਜੀ, ਠੀਕ ਹੈ। ਬਾਈ ਦੇਖ ਲਓ, ਬਾਈ ਜੀ ਕਹਿੰਦਾ ਸੇਲ ਤਾਂ ਨਹੀਂ ਕਰਨੀ, ਆਪਾਂ ਤੁਹਾਨੂੰ ਸਿੰਗ ਦਿਖਾਉਣ ਦੀ ਖਾਤਰ ਹੀ ਵੀਡੀਓ ਬਣਾਈ ਆ। ਬਾਕੀ ਜੇ ਕਿਸੇ ਬਾਈ ਨੇ ਦੇਖਣੀ ਹੋਵੇ ਤਾਂ ਬਾਈ ਜੀ ਕੋਲ ਪਿੰਡ ਬੁੱਟਰ, ਦੇਖ ਸਕਦਾ ਕੋਈ ਆ ਕੇ ਘਰੇ, ਪਰ ਮੈਂ ਤਾਂ ਪਹਿਲੀ ਵਾਰ ਦੇਖੀ ਜੀ, ਜੇ ਤੁਸੀਂ ਦੇਖੀ ਹੋਈ ਤਾਂ ਮੈਂ ਕਹਿ ਨਹੀਂ ਸਕਦਾ ਵੀਰੇ। ਠੀਕ ਹੈ ਜੀ। ਆਪਣੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਦਿਖਾਈਏ ਜੀ, ਨਵੀਂ ਤੋਂ ਨਵੀਂ ਵੱਖਰੀਆਂ ਚੀਜ਼ਾਂ ਦਿਖਾਈਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।